ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PST news TV ਤੇ ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਨਾਲ ਕਸਬਾ ਅਹੀਆਪੁਰ ਦੇ ਵਿੱਚ, ਜਿੱਥੇ ਕਿ ਇੱਕ ਸਾਬਰ ਪਾਕ ਦਰਬਾਰ ਜਿਹੜਾ ਦੂਸਰਾ ਕਲੀਅਰ ਸ਼ਰੀਫ ਆ, ਉੱਥੇ ਅੱਜ ਮੌਜੂਦ ਹਾਂ ਜੀ ਆਪਾਂ। ਔਰ ਬਾਬਾ ਜੀ ਨਾਲ ਗੱਲਬਾਤ ਕਰਾਂਗੇ, ਬਾਬਾ ਸ਼ੇਰ ਸਿੰਘ ਘੋੜੀਆਂ ਵਾਲੇ ਜੀ ਜਿਹੜੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਸ ਦਰਬਾਰ ਦਾ ਇਤਿਹਾਸ ਵੀ ਜਾਣਾਂਗੇ, ਕਿਉਂਕਿ ਵੀਡੀਓ ਬਹੁਤ ਸ਼ੇਅਰ ਹੁੰਦੀਆਂ ਔਰ ਲੋਕਾਂ ਨੇ ਜਿਹੜਾ ਪਾਠਕਾਂ ਨੇ ਸਾਨੂੰ PST team ਨੂੰ ਕਿਹਾ ਸੀਗਾ ਵੀ ਬਾਬਾ ਜੀ ਨਾਲ ਮੁਲਾਕਾਤ ਜਿਹੜੀ ਆ ਉਹ ਵੀ ਤੁਸੀਂ ਕਰੋ ਤੇ ਮਰੀਜ਼ ਵੀ ਕਾਫੀ ਠੀਕ ਹੁੰਦੇ ਆ। ਆਪਾਂ ਗੱਲਬਾਤ ਵੀ ਕਰਾਵਾਂਗੇ ਬਾਬਾ ਜੀ ਨਾਲ ਤੇ ਤੁਸੀਂ ਸਾਡੇ ਨਾਲ ਬਣੇ ਰਹੋ। ਸਾਬਰ ਪਾਕ ਦਰਬਾਰ ਅਹੀਆਪੁਰ ਦੇ ਵਿੱਚ ਮੌਜੂਦ ਹਾਂ ਜੀ, ਜਿੱਥੇ ਕਿ ਬਾਬਾ ਜੀ ਸ਼ੇਰ ਸਿੰਘ ਜੀ ਘੋੜੀਆਂ ਵਾਲੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਤਿਹਾਸ ਜਾਣਾਂਗੇ ਵੀ ਇਸ ਦਰਬਾਰ ਦਾ ਕੀ ਇਤਿਹਾਸ ਆ। ਔਰ ਸੰਗਤਾਂ ਜਿਹੜੀਆਂ ਬਹੁਤ ਦੂਰੋਂ ਦੂਰੋਂ ਆਉਂਦੀਆਂ, ਕਿਉਂਕਿ ਵੀਡੀਓ ਜਿਹੜੀ ਵਾਇਰਲ ਹੁੰਦੀ ਆ, ਉਸ ਤੋਂ ਬਾਅਦ PST team ਨੂੰ ਵੀ ਕਿਹਾ ਗਿਆ ਵੀ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਜਿਹੜਾ ਉਹ ਸਾਨੂੰ ਦੱਸਿਆ ਜਾਵੇ ਵੀ ਕੀ ਇਤਿਹਾਸ ਆ। ਤੇ ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਬਾਬਾ ਜੀ, ਜੈ ਸਾਬਰ।
ਜੈ ਸਾਬਰ ਪੀਰ ਜੀ ਦੀ। ਇਹ ਮਹਾਰਾਜ ਜੀ ਦਾ ਦੂਜਾ ਕਲੀਅਰ ਸ਼ਰੀਫ ਆ ਜੀ। ਹਰ ਟਾਈਮ ਲੰਗਰ ਚੱਲਦਾ ਰਹਿੰਦਾ। ਮੈਂ ਇਤਿਹਾਸ ਦਾ ਇਹ ਹੈ ਜੀ, ਛੋਟੀਆਂ ਛੋਟੀਆਂ ਗੱਲਾਂ ਦੱਸਦਾ। ਜਦੋਂ ਮੇਰਾ ਜਨਮ ਹੋਇਆ ਨਾ, ਚਮਤਕਾਰ ਉਦੋਂ ਹੋਣੇ ਸ਼ੁਰੂ ਹੋ ਗਏ, ਮਾਤਾ ਬਜ਼ੁਰਗ ਦੱਸਦੇ ਸੀ। ਤੇ ਦੂਜੀ ਜਦੋਂ ਇਹਨਾਂ ਦਾ ਪਹਿਰਾ ਆਇਆ, ਮੈਂ 7 ਸਾਲ ਕੋਈ ਚੀਜ਼ ਖਾਧੀ ਨਹੀਂ, ਨਾ ਪਾਣੀ ਪੀਤਾ। ਫਿਰ ਮੇਰੇ ਗੁਰੂਆਂ ਨੇ ਦੱਸਿਆ, ਸਵਾਮੀ ਸ਼ਰਧਾਨੰਦ ਮਹਾਰਾਜ ਨੇ, ਵੀ ਇੱਥੇ ਸਥਾਨ ਪ੍ਰਗਟ ਹੋਣਾ। ਮੇਰਾ ਤਾਂ ਉਹਨਾਂ ਬਹਾਨਾ ਬਣਾਇਆ, ਕੀਤਾ ਸਭ ਸਾਬਰ ਪੀਰ ਜੀ ਨੇ ਹੀ ਆ। 7 ਸਾਲ ਇੱਦਾਂ ਫਿਰਿਆ ਤੇ ਫਿਰ ਮਹਾਰਾਜ ਨੇ ਵੱਡਿਆਂ ਨੇ ਬਚਨ ਦਿੱਤਾ, ਪਠਾਨਕੋਟ ਵਾਲੇ ਸ਼ਾਹਪੁਰ ਕੰਡੀ ਸਰਕਾਰ ਸਰਦਾਰ ਸ਼ਰਧਾਨੰਦ ਜੀ ਮਹਾਰਾਜ, ਉਹਨਾਂ ਨੇ ਦੱਸਿਆ ਇੱਥੇ ਸਾਡੀ ਮੋਟਰ ਸੀ, ਕਹਿੰਦੇ ਉੱਥੇ ਇੱਦਾਂ ਜਗ੍ਹਾ ਬਣਾਓ ਤੇ ਰੁੱਖਾਂ ਦਾ ਨਾਸ ਹੋਊਗਾ। ਤੇ ਮੈਂ ਕਹਿੰਦਾ ਹੁੰਦਾ ਸੀ ਮੈਂ ਪਾਗਲ ਹੋਇਆ, ਮੈਨੂੰ ਕੋਈ ਪਤਾ ਨਹੀਂ ਲੱਗਦਾ। ਮੈਂ ਪ੍ਰਾਪਰਟੀ ਦਾ ਕੰਮ ਕਰਦਾ ਸੀ, ਬਾਹਰ ਵੀ ਗਿਆ ਸੀ ਤੇ ਪੁਲਿਸ 'ਚ ਵੀ ਨੌਕਰੀ ਕੀਤੀ ਥੋੜ੍ਹਾ ਚਿਰ। ਤੇ ਇਸ ਮੈਂ ਕਿਹਾ ਜੀ ਮੈਂ ਚੰਗਾ ਭਲਾ ਬੰਦਾ, ਮੈਨੂੰ ਪਤਾ ਨਹੀਂ ਕੀ ਹੋ ਗਿਆ। ਤੇ ਗੁਰੂਆਂ ਨੇ ਇਹ ਬਚਨ ਦੱਸਿਆ ਵੀ ਇੱਥੇ ਜਗ੍ਹਾ ਬਣਾਓ। ਜਗ੍ਹਾ ਬਣਾਈ, ਸੇਵਾ ਮਹਾਰਾਜ ਨੇ ਕਿਹਾ ਵੀ ਇੱਥੇ ਹੁਕਮ ਹੋਣਗੇ, ਉਹਨਾਂ ਦੇ ਹੁਕਮ ਹੋਏ, ਫਿਰ ਜਗ੍ਹਾ ਬਣੀ, ਸਥਾਨ ਬਣਿਆ। ਹੁਣ ਮੈਨੂੰ 8 ਸਾਲ ਹੋ ਗਏ ਮੈਂ ਸੌਂਦਾ ਨਹੀਂ, 7.5 ਸਾਲ ਹੋ ਗਏ ਅਪ੍ਰੈਲ 'ਚ, 8 ਸਾਲ ਅਕਤੂਬਰ 'ਚ ਹੋਏ ਨੇ ਆ।
ਜਿਹੜਾ ਹੁਣ 2024 ਨਾ, 8 ਦੇ ਵਿੱਚ, 2024 ਦੇ ਵਿੱਚ 8 ਸਾਲ ਹੋਏ ਨੇ ਮੈਨੂੰ ਸੁੱਤੇ ਨੂੰ, ਮੈਂ ਇੱਕ ਦਿਨ ਸੁੱਤਾ ਨਹੀਂ, ਰਾਤ ਸੋਫੇ ਤੇ ਬਹਿੰਦਾ। ਦੂਜਾ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ। ਸਾਬਰ ਪਾਕ ਦਾ ਹੁਕਮ ਆ ਵੀ ਸਾਡਾ ਦੂਜਾ ਕਲੀਅਰ ਸ਼ਰੀਫ ਆ ਇਹ।
ਇੱਕ ਬਾਬਾ ਜੀ, ਜਿਹੜੇ ਇਹ ਸਿਰ ਲੱਗਦੇ ਆ, ਇਹਦਾ ਕੀ ਇਤਿਹਾਸ ਹੈ? ਜਿਹੜੇ ਸਿਰ, ਜਿਹੜੇ ਕੈਮਰਾਮੈਨ ਨੂੰ ਕਹੋ ਤਸਵੀਰਾਂ ਥੋੜ੍ਹੀਆਂ ਦਿਖਾਈਆਂ ਜਾਣ। ਇਸ ਦਰਬਾਰ ਤੇ ਜਿਹੜਾ ਸਿਰ ਲੱਗਦੇ ਆ, ਕਾਫੀ ਸੰਗਤ ਜਿਹੜੀ ਆਉਂਦੀ ਆ ਔਰ ਠੀਕ ਹੋ ਕੇ ਵੀ ਜਾਂਦੀ ਆ, ਕੀ ਇਤਿਹਾਸ ਹੈ ਜੀ ਇਹਦਾ ਸਿਰ ਦਾ?
ਇਹ ਜਿਹੜੇ ਸਿਰ ਨਾਲ ਜੁੜਦੇ ਜੀ, ਇੱਕੋ ਹੀ ਦੁਨੀਆ ਦੇ ਵਿੱਚ ਸਥਾਨ ਆ ਕਲੀਅਰ ਸ਼ਰੀਫ ਰੁੜਕੀ। ਇਹ ਮਹਾਰਾਜ ਦਾ ਆਰਡਰ ਸਾਡਾ ਉਹੋ ਹੀ ਹੈ। ਇਹ ਦੂਸਰਾ ਸਥਾਨ ਦੁਨੀਆ ਦੇ ਵਿੱਚ ਹੈ, ਇੱਕ ਉਹ ਆ ਤੇ ਇੱਕ ਇਹ ਹੈ। ਤੇ ਸਰਕਾਰ ਦਾ ਜੇ ਪਟਨ ਪਾਕ ਹੈ ਨਾ, ਉਹ ਪਾਕਿਸਤਾਨ ਦਾ, ਬਾਬਾ ਫਰੀਦ ਸਾਹਿਬ ਦਾ। ਤੇ ਕਲੀਅਰ ਸ਼ਰੀਫ ਦੇ ਵਿੱਚ ਉਹਨਾਂ ਨੇ ਇੱਦਾਂ ਦੀਆਂ ਪਾਵਰਾਂ ਦਿਖਾਈਆਂ ਆਣ ਕੇ। ਤੇ ਦੂਜਾ ਉਹਨਾਂ ਨੇ ਇਹ ਆਰਡਰ ਦਿੱਤਾ, ਇੱਥੇ ਜਿਹਨੂੰ ਸਿਰ ਥੜੀਆਂ ਬਣੀਆਂ ਆ ਤੇ ਲੋਕ ਲਿਖ ਕੇ ਲੱਗਾ, ਆਹ ਦੇਖੋ ਲਿਖਿਆ ਆ, ਜਿਹਨੂੰ ਕੋਈ ਚਿੰਬੜਿਆ ਚਿੰਬੜਾਇਆ ਹੋਵੇ ਉਹ ਸਿਰ ਨਾਲ ਲੱਗਦੇ, ਜਿੱਦਾਂ ਮੈਂ ਤੁਹਾਨੂੰ ਅੱਗੇ ਦੱਸਿਆ, ਉਲਟੀਆਂ ਆਉਂਦੀਆਂ। ਮਹਾਰਾਜ ਜੀ ਦਾ ਦਰਬਾਰ ਇੱਦਾਂ ਦਾ, ਉਹ ਠੀਕ ਹੋ ਜਾਂਦਾ। ਉਹ ਫਿਰ ਉਹ ਸਿਰ ਜਿਹੜੇ ਠੀਕ ਹੋ ਜੇ ਫੇਰ ਨਹੀਂ ਨਾਲ ਲੱਗਦਾ, ਨਾ ਚੀਕਾਂ ਮਾਰਦਾ ਉਹ ਜਦੋਂ ਠੀਕ ਹੋ ਜਾਂਦਾ। ਤੇ ਜਿੰਨਾ ਚਿਰ ਠੀਕ ਨਾ ਹੋਵੇ ਉਹਨੇ ਚੀਕਾਂ ਮਾਰਦਾ ਜਾਂ ਲੇਟਦਾ, ਉਲਟੀਆਂ ਆਉਂਦੀਆਂ, ਸਿਰ ਭਾਰਾ ਹੁੰਦਾ, ਨਿਸ਼ਾਨੀਆਂ ਆ। ਕਈਆਂ ਨੂੰ ਪਿਆਸ ਲੱਗਦੀ, ਉਹ ਜਲ ਪਿਆਈਦਾ ਉਹਨਾਂ ਨੂੰ, ਨਲਕੇ ਦਾ ਪੀਂਦੇ ਆ। ਦੂਜਾ ਜਿਹੜੇ ਸਾਬਰ ਪਾਕ ਦਾ ਮੇਰੇ ਤੇ ਪਹਿਰਾ ਰਹਿੰਦਾ ਨਾ, ਉਹਨਾਂ ਦੇ ਬਚਨ ਹੁੰਦੇ ਆ ਮਹੀਨੇ 'ਚ ਦੋ ਵਾਰ, ਜੇਠਾ ਵੀਰਵਾਰ ਤੇ ਜੇਠਾ ਬੁੱਧਵਾਰ। ਅੱਗੋਂ ਪਿੱਛੋਂ ਸੰਗਤ ਨੂੰ ਕਿਹਾ ਵੀ ਰੋਗੀਆਂ ਵਾਲੇ ਸਿਰ ਲਾ ਸਕਦੇ, ਜਲ ਲਿਜਾ ਸਕਦੇ, ਫੋਨ ਕਰਕੇ ਆਉਣਾ। ਤੇ ਜਿਹੜੇ ਇਹ ਮੇਲੇ ਨੂੰ 14 ਦਿਨ ਬਚਨ ਹੁੰਦੇ ਆ। ਤੇ 15ਵੇਂ ਦਿਨ ਸਟੇਜ ਹੁੰਦੀ ਹੈ ਕੱਤਕ ਮਹੀਨੇ ਦਾ ਦੂਸਰਾ ਵੀਰਵਾਰ। ਔਰ ਜਿਹੜਾ ਵਿਸਾਖ ਮਹੀਨੇ ਦਾ, ਅਪ੍ਰੈਲ ਮਹੀਨੇ ਦਾ ਜੇਠਾ ਵੀਰਵਾਰ ਆਉਂਦਾ ਨਾ, ਉਹ ਤੋਂ ਜਿਹੜਾ ਹਫ਼ਤਾ ਪਹਿਲੇ, ਜਿੱਦਾਂ ਹੁਣ 11 ਤਰੀਕ ਆ ਰਹੀ ਹੈ, 11 ਤਰੀਕ ਤੋਂ ਉਹਨਾਂ ਦਾ ਹੁਕਮ ਹੈ ਬਚਨ ਹੋਣੇ ਆ ਵੀਰਵਾਰ ਤੋਂ। 11 ਤਰੀਕ ਤੋਂ ਵੀਰਵਾਰ ਤੋਂ 18 ਤਰੀਕ ਤੱਕ, ਜੇਠੇ ਵੀਰਵਾਰ ਤੱਕ, ਅਪ੍ਰੈਲ 2024, ਇਹ ਬਚਨ ਹੋਣੇ ਆ। ਸਾਰੀ ਸੰਗਤਾਂ ਨੂੰ ਕੋਈ ਦੁੱਖ ਹੋਵੇ, ਬਿਮਾਰੀ ਹੋਵੇ, ਕਿਸੇ ਦਾ ਵਿਆਹ ਨਹੀਂ ਹੁੰਦਾ ਹੋਵੇ, ਕੋਈ ਵੀ ਗੱਲ ਪੁੱਛਣੀ ਹੈ, ਸਰਕਾਰ ਦੇ ਹੁਕਮ ਤੋਂ ਦੱਸੀ ਦੀ, ਉਹ ਫਿਰ ਬਚਨ ਉਹਨਾਂ ਦੇ ਪੂਰੇ ਹੁੰਦੇ ਆ। ਇਹ ਸਾਰਾ ਕੁਝ ਸਾਬਰ ਸਰਕਾਰ ਦਾ ਹੀ ਹੈ, ਕਿਸੇ ਬੰਦੇ ਦਾ ਕੁਛ ਨਹੀਂ ਹੈਗਾ ਇੱਥੇ। ਤੇ ਉਹ ਆਪਣੀ ਲੀਲਾ ਵਰਤਾਉਂਦੇ ਆ ਤੇ ਦੁਖੀਆਂ ਨੂੰ ਆਰਾਮ ਦਿੰਦੇ ਆ।
ਬਾਬਾ ਜੀ, ਜਿਹੜਾ ਆਪਣੇ ਦਰਬਾਰ ਤੇ ਵੀ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਥੋੜ੍ਹੀਆਂ ਦਿਖਾਈਆਂ ਜਾਣ, ਦਰਬਾਰ ਦੀ ਜਿਹੜੀ ਆ ਕੰਮ ਚੱਲ ਰਿਹਾ ਲੈਂਟਰ ਦਾ ਸ਼ਾਇਦ, ਉਹਦੇ ਬਾਰੇ ਵੀ ਦੱਸੋ ਵੀ।
ਇਹ ਜੀ ਬਰਾਂਡਾ ਲੱਗਾ ਪੈਣ, ਸੰਗਤਾਂ ਨਾ ਇੱਥੇ ਸਿਰ ਲਾਉਂਦੀਆਂ ਨਾ, ਇੱਥੇ ਵੀ ਗਰਮੀ ਹੋ ਜਾਂਦੀ, ਲੰਗਰ ਹਾਲ ਤੇ ਉੱਧਰ ਬਣੇ ਆ, ਇੱਥੇ ਸਿਰ ਲਾਉਂਦੀਆਂ ਕਿ ਗਰਮੀ ਆ ਰਹੀ ਹੈ, ਤਾਂ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰਾ ਹੁਣ ਬਰਾਂਡਾ ਆਲੇ ਦੁਆਲੇ ਪੈਣ ਲੱਗਾ ਤੇ ਮਿਸਤਰੀ ਲੱਗੇ ਆ ਤੇ ਬਾਕੀ ਉਹਨਾਂ ਦੀ ਸਾਰੀ ਕਿਰਪਾ ਹੈ।
ਸਾਬਰ ਪਾਕ ਦਰਬਾਰ ਦੂਸਰਾ ਕਲੀਅਰ ਸ਼ਰੀਫ ਅਹੀਆਪੁਰ ਦੇ ਵਿੱਚ ਮੌਜੂਦ ਆ ਜੀ, ਜਿੱਥੇ ਕਿ ਜਿਹੜਾ ਕਾਫੀ ਮਰੀਜ਼ ਠੀਕ ਹੁੰਦੇ ਨੇ ਔਰ ਮਰੀਜ਼ ਜਿਹੜੇ ਆ ਕਾਫੀ ਜਿਹੜਾ ਮਨੋਕਾਮਨਾ ਪੂਰੀ ਹੁੰਦੀਆਂ। ਤੇ ਗੱਲਬਾਤ ਵੀ ਕਰਾਂਗੇ ਕਿਹੜੀ ਜਗ੍ਹਾ ਤੋਂ ਆਏ ਨੇ ਇਹ। ਹਾਂਜੀ ਅੰਕਲ ਜੀ।
ਹਾਂਜੀ, ਪਿੰਡ ਤਲਵਣ ਤੋਂ ਆਏ ਜੀ।
ਅੱਛਾ ਜੀ।
ਨੂਰਮਹਿਲ ਤਲਵਣ।
ਅੱਛਾ ਜੀ।
ਹਾਂਜੀ, ਮੈਂ
ਕਿੰਨੇ ਕਿੰਨੇ ਚਿਰ ਤੋਂ ਇੱਥੇ ਆ ਰਹੇ ਜੀ?
ਸਾਨੂੰ ਵੀ 20 ਕੁ ਦਿਨ ਹੋਏ ਆਉਂਦਿਆਂ ਨੂੰ। ਹਾਂਜੀ।
ਕੀ ਪ੍ਰੋਬਲਮ ਸੀ?
ਤੇ ਪ੍ਰੋਬਲਮ ਸੀ, ਮੈਨੂੰ 14 ਸਾਲ ਹੋ ਗਏ ਸੀਗੇ।
ਅੱਛਾ ਜੀ।
ਮੇਰਾ ਸਾਹ ਤੇ ਸਰੀਰ ਕੰਬਦਾ ਸੀਗਾ।
ਅੱਛਾ ਜੀ।
ਬਹੁਤ ਜ਼ਿਆਦਾ ਤਕਲੀਫ ਸੀ, ਚੱਲ ਨਹੀਂ ਸੀ ਹੁੰਦੀ ਹੈਗੀ।
ਅੱਛਾ ਜੀ।
ਤੇ
ਕੋਈ ਦਵਾਈਆਂ ਵੀ ਖਾਧੀਆਂ ਕੋਈ ਇਲਾਜ?
ਬੜੀਆਂ ਦਵਾਈਆਂ ਜੀ, 50 ਲੱਖ ਰੁਪਈਆ ਮੇਰੇ ਤੇ ਲੱਗ ਚੁੱਕਾ ਸੀਗਾ।
ਅੱਛਾ ਜੀ।
ਨਾ ਅਸੀਂ ਕੋਈ ਬਾਬਾ ਛੱਡਿਆ ਤੇ ਨਾ ਕੋਈ ਹਸਪਤਾਲ ਛੱਡਿਆ।
ਅੱਛਾ ਜੀ।
ਘੁੰਮ ਘੁੰਮ ਥੱਕ ਗਏ ਸੀਗੇ। ਹਾਂਜੀ, ਫਿਰ
ਤੇ ਕਿੰਨੇ ਦਿਨਾਂ ਬਾਅਦ ਤੁਹਾਨੂੰ ਇੱਥੇ ਜਿਹੜਾ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਗਿਆ ਸੀਗਾ?
ਸਾਨੂੰ ਜੀ ਇੱਦਾਂ ਲੜਕੇ ਮੇਰੇ ਨੇ ਵੀਡੀਓ ਦੇਖੀ ਸੀਗੀ।
ਅੱਛਾ ਜੀ।
ਤੇ ਵੀਡੀਓ ਦੇਖ ਕੇ ਤਾਂ ਉਹ ਕਹਿੰਦਾ ਵੀ ਮੈਂ ਸਵੇਰ ਨੂੰ, ਮੈਨੂੰ ਨੰਬਰ ਦਿੱਤਾ, ਕਹਿੰਦਾ ਬਾਬਾ ਜੀ ਉਹਨਾਂ ਨਾਲ ਗੱਲ ਕਰ।
ਅੱਛਾ ਜੀ।
ਤੇ ਸਵੇਰ ਨੂੰ ਮੈਂ ਬਹੁਤ ਰਾਤ ਦਾ ਸੁੱਤਾ ਨਹੀਂ ਸੀਗਾ, ਰਾਤ ਤੁਰਿਆ ਫਿਰਦਾ ਰਿਹਾ, ਤੜਫਦਾ ਸੀ ਬਹੁਤ। ਤੇ ਸਵੇਰ ਨੂੰ ਮੈਨੂੰ ਇਹ ਕਹਿੰਦੇ ਸੀ ਤੂੰ ਰੋਟੀ ਖਾ ਲੈ, ਮੈਂ ਕਿਹਾ ਮੇਰੇ ਤੋਂ ਨਹੀਂ ਖਾ ਹੋਣੀ। ਤੇ ਬਾਅਦ ਵਿੱਚ ਲੜਕੇ ਨੇ ਵੀਡੀਓ ਦੇਖ ਲਈ, ਵੀਡੀਓ ਦਾ ਨੰਬਰ ਮੈਨੂੰ ਦਿੱਤਾ ਬਾਬਾ ਜੀ ਉਹਨਾਂ ਦਾ। ਜਦੋਂ ਮੈਂ ਬਾਬਾ ਜੀ ਉਹਨਾਂ ਨਾਲ 7:45 ਗੱਲ ਕੀਤੀ।
ਅੱਛਾ ਜੀ।
11 ਤਰੀਕ ਵਾਲੇ ਦਿਨ।
ਠੀਕ ਹੈ।
ਤੇ ਗੱਲ ਕਰਨ ਤੋਂ ਬਾਅਦ ਹੀ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਉੱਥੇ ਹੀ ਘਰੇ। ਤੇ ਮੈਂ ਰੋਟੀ ਵੀ ਖਾਧੀ, ਦੋ ਰੋਟੀਆਂ ਖਾ ਕੇ ਫਿਰ ਅਸੀਂ ਇੱਧਰ ਨੂੰ ਤੁਰੇ ਹਾਂ। ਤੇ ਉਦੋਂ ਦੇ ਅਸੀਂ ਸਾਨੂੰ
ਇਸ ਦਰਬਾਰ ਤੇ ਜਿਹੜਾ ਕੋਈ ਬਾਬਾ ਜੀ ਪੈਸੇ ਵੀ ਲੈਂਦੇ ਆ?
ਨਹੀਂ ਜੀ, ਕੋਈ ਪੈਸੇ ਨਹੀਂ। ਜਿਹਦੀ ਮਨਸ਼ਾ ਹੈਗੀ ਆ, ਕੋਈ ਆ ਕੇ ਲੰਗਰ ਲਾ ਦੇਵੇ, ਹੱਥੀਂ ਲਾ ਦੇਵੇ।
ਮੱਥਾ ਟੇਕਦੇ।
ਹਾਂਜੀ, ਮੱਥਾ ਟੇਕ ਦੇਵੇ, ਲੰਗਰ ਲਾ ਦੇਵੇ। ਬਸ ਕੋਈ ਮੰਗ ਨਹੀਂ ਇੱਥੇ ਜੀ ਕੋਈ ਵੀ।
ਉੱਦਾਂ ਕੋਈ ਮੰਗ ਨਹੀਂ ਕਰਦੇ?
ਤੇ ਜੋ ਮਨ ਆ ਕੇ ਸੇਵਾ ਕਰੋ, ਲੰਗਰ ਦੀ ਸੇਵਾ ਕਰੋ, ਲੰਗਰ ਆਪਣੇ ਹੱਥੀਂ ਲਾ ਦਿਓ, ਜੋ ਵੀ ਹੈਗਾ ਉਹ ਆਪਣੀ ਮਨ ਦੀ ਤਮੰਨਾ ਆ। ਤੇ ਇੱਥੇ ਕੋਈ ਕੁਛ ਨਹੀਂ ਮੰਗਦੇ ਜੀ।
ਧੰਨਵਾਦ।
ਹੁਣ ਵੀ ਸਾਨੂੰ ਇੱਕ ਹਫ਼ਤਾ ਹੋ ਗਿਆ, ਅਸੀਂ ਇੱਥੇ ਰਾਤ ਦਿਨ ਇੱਥੇ ਰਹਿੰਦੇ ਹਾਂ। 6-8 ਦਿਨ ਹੋ ਗਏ ਸਾਨੂੰ ਆਇਆਂ ਨੂੰ। ਤੇ ਮੈਂ ਤੇ ਮੇਰੀ ਵਾਈਫ ਨਾਲ ਆ, ਤੇ ਮੇਰੀ ਵਾਈਫ ਸੇਵਾ ਕਰਦੀ ਆ, ਤੇ ਹੁਣ ਮੈਂ ਬਿਲਕੁਲ ਤੰਦਰੁਸਤ ਹਾਂ। ਠੀਕ ਹੈ।
ਸਾਬਰ ਪਾਕ ਦਰਬਾਰ ਕਸਬਾ ਅਹੀਆਪੁਰ ਦੇ ਵਿੱਚ ਦੂਸਰਾ ਕਲੀਅਰ ਸ਼ਰੀਫ ਆ, ਉੱਥੇ ਆਪਾਂ ਗੱਲਬਾਤ ਕਰਾਵਾਂਗੇ ਜਿਹੜੇ ਮਰੀਜ਼ ਠੀਕ ਹੁੰਦੇ ਨੇ ਔਰ ਕਾਫੀ ਲੰਬੇ ਸਮੇਂ ਤੋਂ ਜਿਹੜੇ ਮਰੀਜ਼ ਬਿਮਾਰ ਸੀ ਉਹ ਇੱਥੇ ਆ ਕੇ ਦਰਬਾਰ ਤੇ ਸਿਰ ਲੱਗੇ ਦਰਬਾਰ ਦੇ ਨਾਲ ਔਰ ਬਿਲਕੁਲ ਠੀਕ ਹੋ ਗਏ ਨੇ। ਗੱਲਬਾਤ ਆਪਾਂ ਕਰਾਂਗੇ ਵੀ ਕਿਹੜੀ ਜਗ੍ਹਾ ਤੋਂ ਆਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਜੀ?
ਜੀ ਲੁਧਿਆਣੇ ਤੋਂ ਆਏ।
ਲੁਧਿਆਣੇ ਤੋਂ ਆਏ ਜੀ?
ਹਾਂਜੀ।
ਕਿੰਨੇ ਚਿਰ ਤੋਂ ਤੁਸੀਂ ਬਿਮਾਰ ਸੀਗੇ ਜੀ?
ਕਾਫੀ ਟਾਈਮ ਹੋ ਗਿਆ, 10-12 ਸਾਲ ਤੋਂ।
ਕੀ ਪ੍ਰੋਬਲਮ ਸੀ?
ਮੈਨੂੰ ਖਾਣਾ ਪੀਣਾ ਨਹੀਂ ਸੀ ਪਚ ਰਿਹਾ ਹੈਗਾ ਕੁਛ, ਸਿਹਤ ਮੇਰੀ ਜ਼ਿਆਦਾ ਖਰਾਬ ਸੀ। ਆਪੇ ਹੀ ਠਾਲਦੇ ਸੀ, ਆਪੇ ਹੀ ਬਿਠਾਉਂਦੇ ਸੀ, ਆਪੇ ਹੀ ਖਿਲਾਉਂਦੇ ਪਿਲਾਉਂਦੇ ਸੀਗੇ। ਹਾਂਜੀ।
ਹੁਣ ਫਰਕ ਆ ਅੱਗੇ ਨਾਲੋਂ?
ਖਾਣਾ ਨਹੀਂ ਸੀ ਖਾਂਦੀ ਮੈਂ। ਹਾਂਜੀ, ਹੁਣ ਫਰਕ ਆ।
ਕਿੰਨਾ ਕੁ ਫਰਕ ਲੱਗਦਾ?
ਹਾਂਜੀ, ਕਾਫੀ ਫਰਕ ਆ, ਹੁਣ ਮੈਂ ਤੁਰਦੀ ਹਾਂ। ਹਾਂਜੀ, ਖਾਣਾ ਖਾਂਦੀ ਹਾਂ। ਹਾਂਜੀ।
ਤੇ ਬਾਬਾ ਜੀ ਨੇ ਕਿੰਨੇ ਕੁ ਵਾਰੀ ਕਿਹਾ ਇੱਥੇ ਆਉਣ ਲਈ?
ਬਾਬਾ ਜੀ ਨੇ ਸਾਨੂੰ ਕਾਫੀ ਦਿਨਾਂ ਤੋਂ ਬੁਲਾਇਆ ਆ ਤੇ ਦਰਬਾਰ ਤੇ ਬਾਬਾ ਪੀਰ ਸਾਬਰ ਪੀਰ ਜੀ ਦੇ ਦਰਬਾਰ ਤੇ, ਤੇ ਸਾਨੂੰ ਕਾਫੀ ਦਿਨ ਹੋ ਗਿਆ ਆਇਆ ਨੂੰ। ਹਾਂਜੀ।
ਧੰਨਵਾਦ।